ਜ਼ਿੰਦਗੀ ਚ ਮੈਂ ਤੇ ਪੱਲਾ ਸਾਹਿਬ ਨੇ ਦੇਸ਼ਾਂ ਵਿਦੇਸ਼ਾਂ ਚ ਕਿਹੜੇ ਕਿਹੜੇ ਸ਼ਹਿਰ ਚ ਵੱਡੇ ਵੱਡੇ ਮੰਚ ਸੰਬੋਧਨ ਕੀਤੇ ਪਰ ਅੱਜ ਇਸ ਮੰਚ ਤੇ ਜਦੋਂ ਬੋਲਣਾ ਪੈ ਰਿਹਾ ਤਾਂ ਬਹੁਤ ਭਾਵਕ ਘੜੀ ਆ ਜਦੋਂ ਸਾਡਾ ਉਹ ਸਾਥੀ ਜੀਤੇ ਬਾਰੇ ਮੈਂ ਇਹ ਕਹਿਲਵਾ ਕੇ ਡਾਕਟਰ ਜਸਵਿੰਦਰ ਭੱਲਾ ਦੋ ਪਾਸਿਓਂ ਵੱਲਦੀ ਉਹ ਮੋਮਬਤੀ ਸੀ ਜੋ ਇਸ ਧਰਤੀ ਨੂੰ ਰਸਨਾਉਣ ਆਇਆ ਸੀ ਆਪਣੇ ਹਾਸਿਆਂ ਆਪਣੇ ਕਮੇਡੀ ਕਲਾ ਦੇ ਨਾਲ ਦੁਨੀਆ ਦੇ ਵਿੱਚ ਜੋ ਨੇ ਹਾਸੇ ਵੰਡੇ ਸਟ्रेस भरी जिंदगी जो ਸਾਡੇ ਤਣਾਵ ਵਧ ਰਹੇ ਆ ਉਹਨੇ ਬੀੜਾ ਚੱਕ ਲਿਆ ਕਿ ਮੈਂ ਲੋਕਾਂ ਦੇ ਹਾਸੇ ਗਵਾਚਣ ਨਹੀਂ ਦੇਣੇ ਤੇ ਉਹਨੇ ਜ਼ਿੰਦਗੀ ਲਾਤੀ ਡਾਕਟਰ ਜਸਵਿੰਦਰ ਭੱਲਾ ਉਸ ਪਰਿਵਾਰ ਚ ਪੈਦਾ ਹੋਇਆ ਜਿਵੇਂ ਆਪਣਾ ਸੰਬੰਧ ਇਸ ਪਰਿਵਾਰ ਨਾਲ ਜੋੜਦਾ ਤਾਂ 1970 ਦੇ ਵਿੱਚ ਅਗਸਤ ਪੂਰੇ 48 ਸਾਲ ਪਹਿਲਾਂ ਜਦੋਂ ਪੀਏਯੂ ਬੀਐਸਸੀ ਦੇ ਜਮਾਤੀ ਬਣੇ ਉਦੋਂ ਦਰਾਹੇ ਤੋਂ ਭੱਲਾ ਸਾਹਿਬ ਤੇ ਲੁਈਆਂ ਤੋਂ ਮੈਂ ਪੀਏਯੂ ਲੁਧਿਆਣਾ ਚ ਪੜਨ ਲੱਗੇ ਤੇ ਕਦੋਂ ਦੇ ਵਿੱਚ ਜਿਹੜੇ ਭੱਲੇ ਦੇ ਦਾਦਾ ਜੀ ਬਾਈ ਜੀ ਕਹਿੰਦੇ ਸੀ ਅਸੀਂ ਤੇ ਸਾਡੀ ਬੇਬੇ ਦਰਾਹੇ ਪੀੜੀ ਡਾ ਕੇ ਗਲੀ ਬਹਿਣਾ ਮੇਰਾ ਭੱਲਾ ਕਦੋਂ ਆਊਗਾ ਮੇਰਾ ਭੱਲਾ ਕਦੋਂ ਆਊਗਾ ਇੱਕੋ ਪੁੱਤ ਸੀ ਸਰਦਾਰ ਬਹਾਦਰ ਸਿੰਘ ਜੀ ਦਾ ਲਾਇਕ ਪੁੱਤ ਫਰਜੰਦ ਜਸਵੰਦਰ ਭੱਲਾ ਭੱਲਾ ਜੀ ਦੀ ਇੱਕੋ ਭੈਣ ਸਾਡੀ ਭੈਣ ਕੁਲਜੀਤ ਸਾਡੇ ਜੀਜਾ ਜੀ ਰਾਜਪਾਲ ਜੀ ਜਿਹਨੂੰ ਪਿਆਰ ਨਾਲ ਕਾਕਾ ਜੀ ਕਹਿੰਦੇ ਆ ਉਹਨਾਂ ਦਾ ਪਰਿਵਾਰ ਫਲਵਾੜੀ ਸਾਡਾ ਐਸਪੀ ਬੇਟਾ ਗੀਤੂ ਸਾਡੀ ਨਰੀਨ ਸਾਡਾ ਆਗਾਜ਼ ਇਹ ਪਰਿਵਾਰ ਉਸ ਤੋਂ ਬਾਅਦ ਸਾਡਾ ਭੱਲਾ ਜੀ ਨੇ ਆਪਣੀ ਸ਼ਾਦੀ ਕੀਤੀ ਪਰਮਦੀਪ कौर ਭੱਲਾ 87 ਮੈਂ ਭਾਬੀ ਨੂੰ ਕਹਿੰਦਾ ਸੀ ਭਾਬੀ ਮੈਂ 10 ਸਾਲ ਪਹਿਲਾਂ ਤੇਤੋਂ ਭੱਲੇ ਦੀ ਲਾਈਫ 'ਚ ਆ ਗਿਆ ਮੈਂ 77 'ਚ ਆ ਗਿਆ ਭਾਬੀ ਜੀ 87 'ਚ ਆਏ ਪਰਮਦੀਪ ਕੌਰ ਭੱਲਾ ਇੱਕ ਉਹ ਰੂਹ ਆ ਜਿਹੜੀ ਅਸੀਂ ਨੋਬਲ ਸੋਲ ਕਹਿੰਨੇ ਆ ਉਹਨਾਂ ਨੂੰ ਇੰਨੀ ਦੇਵੀ ਸ਼ਕਤੀ ਇੰਨੀ ਪ੍ਰਮਾਤਮਾ ਦੀ ਕਿਰਪਾ ਕਿ ਉਹ ਹਮੇਸ਼ਾ ਪਾਠ ਕਰਦੇ ਆ ਤੇ ਸਾਡੇ ਮਾਤਾ ਸਤਵੰਤ ਕੌਰ ਭੱਲਾ ਕੱਲ ਪਰਸੋ ਜਦੋਂ ਮੈਨੂੰ ਗਲਵੱਕੜੀ ਜਿਹਾ ਕਹਿਣ ਲੱਗੇ ਕਿ ਮੇਰਾ ਇੱਕ ਪੁੱਤ ਜਿੰਦਾ ਬਾਲਾ ਅਸੀਂ ਮਾਂ ਪੁੱਤ ਦੋਵੇਂ ਰੋਪਏ ਕਿ ਮਾਂ ਪੱਲਾ ਨਹੀਂ ਰਿਹਾ ਤੇ ਭੱਲਾ ਸਾਹਿਬ ਤੇ ਪਰਮਦੀਪ ਕੌਰ ਜੀ ਨੇ ਬੇਟੀ ਜੀਨੂ ਨੂੰ ਜਨਮ ਦਿੱਤਾ ਬੇਟੀ ਜੀਨੂ ਸਾਡੀ ਨਾਰਵੇਜ ਬਹੁਤ ਸੁਖੀ ਪਰਿਵਾਰ ਚ ਵੱਸਦੀ ਹੈ ਸਾਡਾ ਦਮਾਦ ਸਾਡਾ ਵਿਕਰਮ ਮਾਈਕਰੋਸਾਫਟ ਵਿੱਚ ਨਾਰਵੇਜ ਕੰਟਰੀ ਹੈਡ ਆ ਉਹ ਬੱਚੇ 15 ਦਿਨ ਪਹਿਲਾਂ ਆਏ ਹੁਣ ਫੇਰ ਵਾਪਸ ਆਏ ਖਬਰ ਲੈਣ ਪਹਿਲਾਂ ਆਏ ਸੀ ਉਹਨਾਂ ਦੇ ਪਿਤਾ ਜੀ ਬਲਵੰਤ ਜਸਲ ਜੀ ਉਹਨਾਂ ਦੇ ਮਾਤਾ ਜੀ ਗੁਰਦਰਸ਼ਨ ਜੀ ਉਹ ਨਾਰਵੇਜ ਬੈਠੇ ਸੋਕ ਕਰ ਰਹੇ ਆ ਤੇ ਭੱਲਾ ਜੀ ਦੇ ਛੋਟੇ ਦੋਤੀ ਸਾਡੀ ਅਰਸ਼ੀਆ ਪਰਸੋ ਦਾ ਬਰਥਡੇ ਸੀ ਦੋਤਾ ਅਭੀਰ ਇਹ ਸਾਡਾ ਜੋ ਪਰਿਵਾਰ ਹੈ ਮੈਂ ਹਮੇਸ਼ਾ ਭੱਲਾ ਜੀ ਬਾਰੇ ਇਹ ਗੱਲ ਕਹਿਣਾ ਹੁੰਦਾ ਕਿ ਦੁਨੀਆ ਜਾਣਦੀ ਉਹਨੂੰ ਇੱਕ ਟੌਪ ਕਮੇਡੀਅਨ ਤੌਰ ਤੇ ਦੁਨੀਆ ਜਾਣਦੀ ਉਹਨੂੰ ਵਿਅੰਗ ਕਰਦੇ ਤੌਰ ਤੇ ਦੁਨੀਆ ਜਾਣਦੀ ਉਹਨੂੰ ਟੌਪ ਫਿਲਮ ਐਕਟਰ ਤੌਰ ਤੇ ਪਰ ਅਸੀਂ ਜਾਂਦੇ ਹਾਂ ਨੂੰ ਕਾਮਯਾਬ ਇਨਸਾਨ ਜਿਨੇ ਤਿੰਨ ਪੀੜੀਆਂ ਇੱਕ ਛਾਤੇ ਢੱਕ ਕੇ ਸਾਂਝੀ ਪਰਿਵਾਰ ਪ੍ਰਣਾਲੀ ਕਿਵੇਂ ਪਾਲੀ ਦੀ ਆ ਇਸ ਕਲਯੁਗ ਚ ਵੀ ਸਤਜੋਗੀ ਸਰਵਣ ਪੁੱਤ ਬਣ ਕੇ ਦਿਖਾਇਆ ਜਦੋਂ ਪੱਲਾ ਜੀ ਨੇ ਪੁਖਰਾਜ ਦਾ ਵਿਆਹ ਕੀਤਾ 19 ਨਵੰਬਰ 2021 ਨੂੰ ਅਸੀਂ ਲੁਧਿਆਣੋਂ ਪਟਿਆਲੇ ਬਰਾਤ ਲੈ ਕੇ ਜਾ ਰਹੇ ਸੀ ਸਰਾਉ ਸਾਹਿਬ ਖੜੇ ਆ ਸਰਾਉ ਸਾਹਿਬ ਦੇ ਘਰ ਟੁਕਣਾ ਸੀ ਉਸ ਦਿਨ ਮੋਦੀ ਸਾਹਿਬ ਨੇ ਬਿੱਲ ਵਾਪਸ ਲਏ 19 ਨਵੰਬਰ 21 ਨੂੰ ਰਾਜ ਖਬਰ ਆਈ ਮੈਂ ਕਿਹਾ ਪਖਰਾਜ ਤੇਰਾ ਵਿਆਹ ਭਾਗਾਂ ਲਾ ਇਹ ਸਾਡਾ ਕਿਸਾਨਾਂ ਦਾ ਅੰਦੋਲਨ ਜਿਹੜਾ ਇਹ ਕਾਮਯਾਬੀ ਨਾਲ ਅੱਜ ਖਤਮ ਹੋਇਆ ਪਖਰਾਜ ਤੇ ਸਾਡੀ ਬਹੂ ਤਿਸ਼ੂ ਕਹਿੰਨੇ ਸੀ ਪਿਆਰ ਨਾਲ ਇੰਨੀ ਸਾਡੀ ਖੁਸ਼ਕਿਸਮਤੰਗੀ ਆ ਸਾਡੀ ਬਹੂ ਸਾਡੀ ਧੀ ਆ ਹੋ ਪਰਿਵਾਰ ਨੂੰ ਬੰਨ ਲਿਆ ਜਿੰਨੀ 4 ਸਾਲ ਇਸ ਬੱਚੀ ਨੇ ਪਖਰਾਜ ਨੇ ਬਾਪ ਦੀ ਸੇਵਾ ਕੀਤੀ ਦੁਨੀਆ ਚ ਇੱਕ ਐਗਜ਼ਮਪਲ ਸੈੱਟ ਕੀਤੀ ਮੈਂ ਕਹਿਣਾ ਚਾਹੁੰਨਾ ਕਿ ਪਰਿਵਾਰਾਂ ਦਾ ਜੋ ਸਮੇਲ ਹੈ ਸਾਂਝੀ ਪਰਿਵਾਰ ਨੂੰ ਚਲਾਉਣਾ ਕਿਵੇਂ ਆ ਉਹ ਕੋ ਸਿੱਖੇ ਤਜਸਿੰਦਰ ਪੱਲਾ ਤੋਂ ਸਿੱਖੇ ਪੱਲਾ ਜੀ ਨੂੰ ਤੁਸੀਂ ਐਕਟਰ ਜਾਣਦੇ ਆ ਤੁਸੀਂ ਕਮੇਡੀਅਨ ਜਾਣਦੇ ਆ ਪਰ ਇਹ ਪੱਖ ਪੱਲਾਈ ਦਾ ਜਿਹੜਾ ਉਹ ਅਸੀਂ ਵਿਟਨੈਸ ਕੀਤਾ ਸੀ ਗਵਾਹ ਬਣੇ 77 ਦੇ ਵਿੱਚ ਅਸੀਂ ਜਮਾਤੀ ਬਣੇ ਸਾਡੇ ਪ੍ਰੋਫੈਸਰ ਕੇਸ਼ਵਰਮ ਸ਼ਰਮਾ ਜੀ ਡਾਂਸ ਡਰਾਮਾ 뮤직 ਕਲੱਬ ਦੇ ਇੰਚਾਰਜ ਉਹਨਾਂ ਨੇ ਹੱਥ ਖੜੇ ਕਰਾਏ ਕਿ ਦੱਸੋ ਕਿਹੜੇ ਕਿਹੜੇ ਖੇਤਰ ਤੁਸੀਂ ਭਾਗ ਲੈਣਾ ਚਾਹੁੰਦੇ ਹੋ ਤੇ ਮੈਂ ਹੱਥ ਖੜਾ ਕੀਤਾ ਥੀਏਟਰ ਦੇ ਵਿੱਚ ਤੇ ਜਸਿੰਦਰ ਪੱਲਾ ਜੀ ਨੇ ਹੱਥ ਖੜਾ ਕੀਤਾ ਗਾਇਕੀ ਚ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਜਸੁੰਦਰ ਪੱਲਾ ਜੀ ਬਹੁਤ ਵੱਡੇ ਗਾਇਕ ਸੀ 27 ਰੋਲ ਨੰਬਰ ਉਹਦਾ ਤੇ ਮੇਰਾ ਰੋਲ ਨੰਬਰ 2 ਤੇ ਜਦੋਂ ਅਸੀਂ ਰਲ ਕੇ ਇਹ ਗਾਇਕੀ ਚ ਪੈ ਗਏ ਮੈਂ ਥੀਏਟਰ ਚ ਪੈ ਗਿਆ 1981 ਚ ਸਾਡੇ ਸੀਨੀਅਰ ਕਲਾਸ ਨੂੰ ਫੇਅਰਵੈਲ ਪਾਰਟੀ ਦੇਣੀ ਸੀ ਉਦੋਂ ਸਾਡੇ ਦਿਮਾਗ ਜੁਗਤ ਆਈ ਕਿ ਭੰਡਾਂ ਦੇ ਨਕਲਾ ਸਟੇਜ ਤੇ ਕਰੀਏ ਪਹਿਲੀ ਵਾਰੀ ਇਸ ਸਟੇਜ ਤੇ 1981 ਚ ਨਕਲਾ ਕੀਤੀਆਂ ਡਾਕਟਰ ਖੇਮ ਸਿੰਘ ਗਿੱਲ ਤੇ ਪਦਮਸ਼ਰੀ ਪ੍ਰਥੀਪਾਲ ਸਿੰਘ ਹਾਕੀ ਦੇ ਕੈਪਟਨ ਸਾਰੇ ਡਾਇਰੈਕਟਰ ਸੀਗੇ ਖੇਮ ਸਿੰਘਲ ਉਹ ਡੀਨ ਸੀਗੇ ਬੱਚ ਵੀ ਸੀ ਬਣੇ ਦੋਨੋਂ ਇਸ ਦੁਨੀਆ ਚ ਨੀਨੇ ਉਹ ਸਟੇਜ ਤੇ ਨਾਮ ਲੈ ਕੇ ਆਏ ਸਾਨੂੰ ਅਸ਼ੀਰਵਾਦ ਦੇਣ ਆਏ ਤੇ ਕਹਿੰਦੇ ਬੱਚਿਓ ਤੁਸੀਂ ਬਹੁਤ ਵੱਡੇ ਕਲਾਕਾਰ ਬਣੋਗੇ 29 ਮਈ ਨੂੰ 82 ਨੂੰ ਜਲੰਧਰ ਦੂਰਦਰਸ਼ਨ ਨੇ ਸਾਨੂੰ ਬੁਲਾ ਲਿਆ ਸਾਡੇ ਸੀਨੀਅਰ ਸੀ ਗੌਰਵਰਤ ਸ਼ਰਮਾ ਜੀ ਐਮ ਐਸ ਸੀ ਕਰਦੇ ਸੀ ਪੀ ਐਚ ਤੋਂ ਉਹ ਦੂਰਦਰਸ਼ਨ ਡਾਇਰੈਕਟਰ ਪਹਿਲਾ ਬਣੇ ਪ੍ਰੋਡਿਊਸਰ ਮੇਰਾ ਪਿੰਡ ਮੇਰੇ ਖੇਤ ਦੇ 29 ਮਈ 82 ਨੂੰ ਪਹਿਲਾ ਸ਼ੋਅ ਕੀਤਾ ਸੀ ਦੂਰਦਰਸ਼ਨ ਤੇ 82 ਚ ਉਸ ਤੋਂ ਬਾਅਦ ਚਲਸੋਚਾ ਸ਼ੁਰੂ ਹੋ ਗਿਆ ਦੂਰਦਰਸ਼ਨ ਨੇ 85 ਚ ਅੰਤਰਰਾਸ਼ਟਰੀ ਵਰਾ ਯੁੱਧਤਾ ਸੀ ਸਾਨੂੰ ਕਿਹਾ ਕਿ ਹੈਵਰੀ ਲਾਸਟ ਮੰਡੇ ਆਫ ਮੰਥ ਪੱਲਾ ਤੇ ਸ਼ਰਮਾ ਲਾਈਵ ਕਮੇਡੀ ਕਰਿਆ ਕਰਨਗੇ ਅਸੀਂ ਲਾਈਵ ਕਮੇਡੀ 25 ਮਿੰਟ ਕਰਿਆ ਕਰਨੀ ਦੂਰਦਰਸ਼ਨ ਤੇ ਲਾਸਟ ਕਿਸ ਤੇ ਸਾਡੀ ਆਈ ਤਾਂ ਉੱਥੇ ਇੱਕ ਰਿਲਦੂ ਦਾ ਵਿਆਹ ਸੀਰੀਅਲ ਕੀਤਾ ਅੱਜ ਬਹੁਤ ਵੱਡੀ ਐਕਟਰਸ ਹੈ ਬੰਬੇ ਚ ਦਿਵੇਤਾ ਉਹ 12ਵੀਂ ਚ ਪੜ੍ਹਦੀ ਸੀ ਉਦੋਂ ਜਦੋਂ ਉਹਨੂੰ ਇੱਕ ਸੀਰੀਅਲ ਵਿੱਚ ਪੱਲਾ ਜੀ ਦੀ ਨੋਹ ਤੇ ਮੇਰੀ ਪਤਨੀ ਬਣ ਕੇ ਅਸੀਂ ਪੇਸ਼ ਕੀਤਾ ਪਹਿਲੀ ਵਾਰੀ ਦਿਵੇਤਾ ਚ ਬੰਬੇ ਚ ਬਹੁਤ ਵੱਡੀ ਐਕਟਰਸ ਹੈ ਦੇਵਦਾਤਾ ਉਹਨੂੰ ਅਸੀਂ ਟੀਵੀ ਤੇ ਲੈ ਕੇ 85 ਚ ਸਫ਼ਰ ਸ਼ੁਰੂ ਹੋਇਆ 88 ਦੇ ਵਿੱਚ ਆ ਕੇ ਸਾਨੂੰ ਦੁਨੀਆ ਦੇ ਵਿੱਚ ਜਾਂਦਾ ਮੌਕਾ ਮਿਲਿਆ ਜਦੋਂ ਗੁਰਪ੍ਰਜਨ ਗਿੱਲ ਸਾਹਿਬ ਨੇ ਅੱਜ ਆਏ ਵੀ ਹੋਏ ਆ ਸਾਡੇ ਬਹੁਤ ਸਤਿਕਾਰਤ ਨੇ ਉਹਨਾਂ ਨੇ ਆਰਟੀਕਲ ਲਿਖਤਾ ਸਾਡੇ ਤੇ ਪੰਜਾਬੀ ਟ੍ਰਿਬਿਊਨ ਛਪਿਆ ਖੁਰਦੇ ਸੱਭੇ ਇਤਿਆਦੇ ਰੱਖੇ ਪੱਲਾ ਤੇ ਬਾਲਮਕੰਦ ਮਾਡਰਨ ਪੰਡ ਉਹ ਸਾਡੀ ਇੱਕ ਪੀਜ ਤੋਂ ਬਾਹਰ ਜਿਹੜੀ ਸਾਡੀ ਐਂਟਰੀ ਹੋਈ ਤੇ 88 ਜਸਵਾਲ ਸਾਹਿਬ ਕਹਿਣ ਲੱਗੇ ਕਿ ਭੱਲਾ ਜੀ ਸ਼ਰਮਾ ਜੀ ਕਮੇਡੀ ਤੁਸੀਂ ਕਰਦੇ ਬਹੁਤ ਟੌਪ ਦੀ ਪਰ ਲੋਕੀ ਸੁਣ ਕੇ ਦੋ ਘੰਟੇ ਭੁੱਲ ਜਾਂਦੇ ਆ ਇਹਦਾ ਕੋ ਡਾਕੂਮੈਂਟ ਬਣਾਓ ਅਸਕੇ ਅੰਕਲ ਡਾਕੂਮੈਂਟ ਕੀ ਬਣੂਗਾ ਫਿਰ ਭਜਨ ਗਿੱਲ ਸਾਬ ਜਸਵਾਲ ਸਾਹਿਬ ਕੇਸ਼ਵਰਮ ਸ਼ਰਮਾ ਜੀ ਸਾਨੂੰ ਕੰਪਨੀ ਕੋ ਲੈ ਗਏ ਉਸ ਕੰਪਨੀ ਨੇ ਮੋਹਨ ਸਿੰਘ ਮੇਲੇ ਤੇ ਸਾਡੀ ਕੈਸਟ ਰੀਲਿਸ ਕੀਤੀ ਛਣਕਾਟਾ 88 ਉਥੋਂ ਸਾਡੀ ਐਂਟਰੀ ਸ਼ੁਰੂ ਹੋਈ ਚਾਰ ਜਾਂ ਕੈਸਟ ਬਣਾਈ ਉਹ ਸਾਰੀ ਮੇਲੇ ਚ ਵਿਕ ਗਈ ਉਹ ਬੰਦਾ ਸਾਡੇ ਘਰੇ ਪੈਸੇ ਲੈ ਕੇ ਆ ਗਿਆ ਅਸਕੇ ਦੇ ਪੈਸੇ ਮਿਲਣਗੇ ਕਹਿੰਦਾ ਜੀ ਮੈਂ ਕਮਾਏ ਆ ਸਾਨੂੰ ਨਹੀਂ ਪਤਾ ਸੀ ਕਿ ਛਣਕਾਟਾ ਕਿਵੇਂ ਜੜੀ ਆ ਤੁਸੀਂ ਲੋਕਾਂ ਨੇ ਜਸਵਿੰਦਰ ਪੱਲਾ ਨੂੰ ਐਡਾ ਵੱਡਾ ਨਾਮ ਐਨਾ ਪਿਆਰ ਦੇ ਦੇਣਾ ਕਿ ਦੁਨੀਆ ਦੇ ਹਰ ਕੋਨੇ ਛਣਕਾਟਾ ਵੱਜਣ ਲੱਗ ਗਿਆ 97 ਜਾ ਕੇ ਨੀਲੂ ਸਾਡਾ ਨਾਲ ਰਲ ਗਈ ਪਹਿਲਾਂ ਜੋੜੀ ਸੀ ਚਾਚਾ ਭਤੀਜਾ ਦੀ ਫਿਰ ਨੀਲੂ ਨਾਲ ਆ ਗਈ ਨੀਲੂ ਵੀ ਤਾਂ ਹਾਂ ਮਾਰ ਕੇ ਰੁੰਦੀ ਪਈ ਆ ਤੇ ਅਸੀਂ ਤਿੰਨਾਂ ਨਾਲ ਕੇ ਛਣਕਾਟੇ ਜਿਹੜੇ ਸ਼ੁਰੂ ਕੀਤੇ ਤੇ ਚੱਲਦੇ ਰਹੇ ਤੇ 2009 ਤੱਕ 27 ਛਣਕਾਟੇ ਤੁਹਾਡੀ ਝੋਲੀ ਪਾਏ ਜਿਹੜੇ ਤੁਸੀਂ ਅੱਜ ਤੱਕ ਸੁਣੀ ਜਾਂਦੇ ਹੋ ਤੇ ਛਣਕਾਟਿਆਂ ਤੋਂ ਬਾਅਦ ਇੱਕ ਯੁੱਗ ਆਇਆ ਫਿਲਮਾਂ ਦਾ ਜਸਵਿੰਦਰ ਭੱਲਾ ਜੀ ਨੇ ਫਿਲਮਾਂ 'ਚ ਉਹ ਕਰਕੇ ਦਿਖਾਇਆ ਜੋ ਸ਼ਾਇਦ ਕਿਸੇ ਕਮੇਟੀ 'ਚ ਸੇ ਨਹੀਂ ਆਇਆ ਕੈਰਨ ਜੱਟਾ ਇੱਕ ਮੀਲ ਪੱਥਰ ਬਣ ਗਈ ਜਿਸ ਭੱਲਾ ਸਾਹਿਬ ਨੇ ਪਿਤਾ ਰੋਲ ਕੀਤਾ ਕਾਲਾਕੋਟ ਦੀ ਗੱਲ ਕੀਤੀ ਤੇ ਦੁਨੀਆ ਅੱਜ ਵੀ ਕਾਲਾਕੋਟ ਕਹਿੰਦੀ ਆ ਮੈਨੂੰ ਮੀਤheer ਜੀ ਸਾਡੇ ਘਰ ਆਏ ਤਿੰਨ ਚਾਰ ਦਿਨ ਪਹਿਲਾਂ ਮੀਤheer ਜੀ ਕਹਿੰਦੇ ਕਨਸਟੀਟਿਊਸ਼ਨ ਕਲੱਬ ਆ ਉੱਥੇ ਦਿੱਲੀ ਉੱਥੇ ਇੱਕ ਸਾਊਥ ਇੰਡੀਆ ਆਂਧਰਾ ਪ੍ਰਦੇਸ਼ ਤੋਂ ਕੋਈ ਬਹੁਤ ਵੱਡਾ ਸੁਪਰੀਮ ਕੋਰਟ ਦਾ ਵਕੀਲ ਆ ਹਿੰਦੀ ਵੀ ਨਹੀਂ ਬੋਲ ਪੰਦਾ ਉਹਨੇ ਵੀ ਕਿਹਾ ਮਿਸਟਰ ਮੀਤ ਹੂਜ਼ ਦੈਥ ਕਾਮਿਕ ਐਕਟਰ ਆਫ ਪੰਜਾਬ ਕਾਲਾਕੋਟ ਐਵੇਂ ਨਹੀਂ ਪਾਇਆ ਇਹ ਸਰ ਪ੍ਰਸਿੱਧੀ ਸੀ ਉਸ ਬੰਦੇ ਦੀ ਕਿ ਅੰਧਰਾ ਪ੍ਰਦੇਸ਼ ਦੀਆਂ ਹੱਦਾ ਬੰਨੇ ਟੱਪ ਕੇ ਉਹ ਬੰਦਾ ਵਿਦੇਸ਼ਾਂ ਦੇਸ਼ਾਂ 'ਚ ਪਹੁੰਚ ਗਿਆ ਤੇ ਅੱਜ ਮੈਨੂੰ ਇਹ ਦੱਸਦਿਆਂ ਉਸ ਵੀਰ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਜਸਵਿੰਦਰ ਭੱਲਾ ਦਾ ਜਦੋਂ ਸ਼ੋਕ ਦੁਨੀਆ 'ਚ ਫੈਲਿਆ ਤੇ ਪ੍ਰਾਈਮ ਮਿਨਿਸਟਰ ਅਫਿਸ ਤੋਂ ਘਰੇ ਫੋਨ ਆਇਆ ਮੋਦੀ ਸਾਹਿਬ ਦੇ ਦਫ਼ਤਰੋਂ ਫੋਨ ਆਇਆ ਕਹਿੰਦੇ ਸਾਨੂੰ ਪਤਾ ਲੱਗਾ ਟ੍ਰੈਂਡਿੰਗ ਤੇ ਚਲਾ ਗਿਆ ਮੀਡੀਆ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਸੋਸ਼ਲ ਮੀਡੀਆ ਫਲੱਡ ਹੋ ਗਿਆ ਭਰ ਗਿਆ ਇਹ ਕੌਣ ਸੀ ਕਹਿੰਦੇ ਜਸਵਿੰਦਰ ਭੱਲਾ ਤੇ ਮੋਦੀ ਸਾਹਿਬ ਨੇ ਇੱਕ ਬਹੁਤ ਖੂਬਸੂਰਤ ਲਫਜ਼ਾਂ ਨਾਲ ਚਿੱਠੀ ਬਣਾ ਕੇ ਮਿਸ ਬੱਲਾ ਦੇ ਨਾਮ ਭੇਜੀ ਉਹ ਚਿੱਠੀ ਸਾਡੇ ਕੋਲ ਅੱਜ ਮਾਨਣੀਆਂ ਰਜੀਵ ਗਾਂਧੀ ਜੀ ਜੋ ਸਾਡੇ ਇਸ ਵੇਲੇ ਅਪੋਚ ਲੀਡਰ ਨੇ ਚਿੱਠੀ ਉਹਨਾਂ ਦੀ ਆਈ ਮਾਨਯੋਗ ਗਵਰਨਰ ਸਾਹਿਬ ਨੇ ਚਿੱਠੀ ਭੇਜੀ ਆ ਉਹ ਆਈ ਮੇਰਾ ਕਹਿੰਦਾ ਪਾਵਾ ਕਿ ਜੇ ਮੈਂ ਅੱਜ ਇਸ ਸ਼ੋਕ ਸਭਾ 'ਚ ਸਾਰਾ ਮੈਂਸ਼ਨ ਕਰਨ ਲੱਗਿਆ ਸਾਨੂੰ ਪਤਾ ਲੱਗਾ ਕਿ ਸਾਡੇ ਐਮ.ਐਲ.ਏ ਸਾਹਿਬ ਜਿਹੜੇ ਇੱਥੇ ਮਹੱਲੀ ਵਾਲੇ ਕੁਲਵੰਤ ਸਿੰਘ ਜੀ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੱਸਣੀਆਂ ਵੀ ਲੈ ਕੇ ਆਏ ਆ ਭਗਵੰਤ ਮਾਨ ਜੀ ਘਰ ਵੀ ਆਏ ਸੀ ਮਾਨ ਸਾਹਿਬ ਨੇ ਪਰਿਵਾਰ ਨਾਲ ਕਾਫੀ ਸਮਾਂ ਸਪੈਂਡ ਕੀਤਾ ਤੇ ਮਾਨਯੋਗ ਮੁੱਖ ਮੰਤਰੀ ਹਰਿਆਣਾ ਦੇ ਮੈਪ ਸਿੰਘ ਸੈਣੀ ਜੀ ਘਰ ਆਏ ਹਰ ਇੱਕ ਪਾਰਟੀ ਦੇ ਬੀਜੇਪੀ ਦੇ ਅਕਾਲੀ ਦਲ ਦੇ ਕਾਂਗਰਸ ਦੇ ਵੱਡੇ ਵੱਡੇ ਲੀਡਰ ਸਾਡੇ ਘਰ ਆਏ ਸੁਖਵੀਰ ਬਾਦਲ ਜੀ ਘਰ ਆਏ ਸਾਡੇ ਚੀਮਾ ਸਾਹਿਬ ਘਰ ਆਏ ਬਲਬੀਰ ਸਿੱਧੂ ਜੀ ਸਾਡੇ ਘਰ ਆਏ ਸਾਡੀਆਂ ਬੀਜੇਪੀ ਤੋਂ ਸਾਡੇ ਵੱਡੇ ਲੀਡਰ ਸੁਭਾਸ਼ ਸ਼ਰਮਾ ਜੀ ਸਾਰੇ ਲੀਡਰ ਸਾਡੇ ਘਰ ਆਏ ਅਸੀਂ ਸਾਰਿਆ ਧੰਨਵਾਦ ਵੀ ਕਰਾਂਗੇ ਅਸੀਂ ਬੇਨਤੀ ਕਰਾਂਗੇ ਕਿ ਸਮਾਂ ਸ਼ਾਇਦ ਘਟ ਕਰਕੇ ਸਰਣ ਮੌਕਾ ਨਾ ਦੇ ਪਾਈਏ ਪਰ ਪਰਿਵਾਰ ਦਾ ਕੁਝ ਵਲਵਲੇ ਆ ਕਿਉਂਕਿ ਮੈਂ 2020 ਦੇ ਵਿੱਚ 2020 ਦੇ ਵਿੱਚ ਜਸੁੰਦਰ ਪੱਲਾ ਦੀ ਰਿਟਾਇਰਮੈਂਟ ਤੇ 31 ਮਈ ਨੂੰ ਕੋਵਿਡ ਲੱਗਾ ਸੀ ਮੈਨੂੰ ਕਹਿਣ ਲੱਗੇ ਮੈਂ ਅਦਾਸ ਹਾਂ ਮੈਂ ਪਾਰਟੀ ਨਹੀਂ ਕਰ ਸਕੀ ਰਿਟਾਇਰਮੈਂਟ ਦੀ ਮੈਂ ਕਿਹਾ ਪੱਲਾ ਸਾਹਿਬ ਤੁਹਾਡੀ ਪਾਰਟੀ ਦੁਨੀਆ ਦੇਖੂਗੀ ਮੈਂ ਆਨਲਾਈਨ ਤੇ ਸਦਾਂ ਦੀ ਸਵਾਗਤ ਕੀਤਾ 2.2 ਮਿਲੀਅਨ ਲੋਕਾਂ ਨੇ 22 ਲੱਖ ਲੋਕਾਂ ਨੇ ਲਾਈਵ ਦੇਖਿਆ ਉਹ ਉਹ ਸਾਡੀ 35 ਸਪੀਕਰ ਬੁਲਾਏ ਤੇ ਰਾਤੀ ਬੱਚਿਆਂ ਨੇ ਜਜ਼ਬਾਤੀ ਕਰਤਾ ਜਦੋਂ ਬੇਟੀ ਤੇ ਭੈਣ ਕਹਿੰਦੀਆਂ ਜਸਵਿੰਦਰ ਕਹਿੰਦਾ ਸੀ ਬਾਲ ਮੇਰੇ ਮਰਨ ਤੇ ਨੇ ਲੋਕ ਬੁਲਾਏਗਾ ਸਾਨੂੰ ਜਜ਼ਬਾਤੀ ਕਰ ਗਿਆ